ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਚਲੋ ਜੀ, ਅੱਜ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਲੈ ਤੁਹਾਨੂੰ ਮਾੜਾ ਜਿਹਾ ਵਿਊ ਦਿਖਾ ਦਈਏ ਆਪਾਂ। ਦੇਖੋ ਅੱਜ ਕਿੰਨੀ ਵਧੀਆ ਧੁੱਪ ਚੜ ਗਈ, ਸੂਰਜ ਦੇਵਤੇ ਨੇ ਦਰਸ਼ਨ ਦੇਤੇ। ਕੱਲ ਹੈਗੀ ਤੀ ਬੱਦਲਵਾਈ ਜੀ। ਇੱਧਰ ਆਪਾਂ ਨੇ ਮੋਟਰ ਚਲਾਤੀ, ਦੇਖੋ ਖਾਲ ਭਰਿਆ ਜਾਂਦਾ, ਆਪਾਂ ਨੇ ਚਲਾਤੀ ਮੋਟਰ, ਪਾਣੀ ਦੇ ਰਹੇ ਨੇ ਬਰਸੀ ਇਹਨੂੰ ਆਪਣੇ ਹਰੇ ਨੂੰ ਤੇ ਜੌਆਂ ਜੂਆਂ ਨੂੰ। ਇੱਧਰ ਆਪਾਂ ਟਮਾਟਰ ਲੈ ਚੱਲਦੇ ਆਂ ਜੀ, ਮੈਂ ਗੇੜਾ ਮਾਰਨ ਆਈ ਤੀ, ਮੈਂ ਕੋਈ ਚੀਜ਼ ਹੁੰਦੀ ਆ ਵੀ ਲੈ ਜਾਂਗੇ। ਇੱਧਰ ਆਪਣੇ ਟਮਾਟਰ ਜਿਹੜੇ ਦੋ ਲਾਲ ਨੇ ਉਹ ਆਪਾਂ ਨੇ ਲੈ ਲੈਨੇ ਆ, ਦੇ ਬਹੁਤ ਲੱਗੇ ਪਏ ਨੇ, ਫਿਰ ਲਾਲ ਹੋ ਜਾਣਗੇ। ਜਿੰਨੇ ਕੁ ਲਾਲ ਹੁੰਦੇ ਨੇ ਜੀ ਉਨੇ ਕੁ ਆਪਾਂ ਲੈ ਜਾਂਦੇ ਆ। ਤੇ ਵਧੀਆ ਇੱਧਰ ਵੀ ਆਪਾਂ ਨੇ ਪਿਆਜ਼ ਲਾਤੇ ਸਾਰੇ ਸਮਾਰ ਕੇ, ਦੇਖੋ ਆ ਗੋਭੀ ਪੱਟ ਕੇ ਇੱਥੇ ਵੀ ਪਿਆਜ਼ ਲਾਤੇ, ਉੱਧਰ ਵੀ ਸਮਾਰ ਕੇ ਪਿਆਜ਼ ਲਾਤੇ, ਕਿਆਰੀਆਂ ਨੂੰ ਸਾਰੇ ਕਿਤੇ ਪਿਆਜ਼ ਲਾਤੇ। ਚਲੋ ਜੀ ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਵੀਡੀਓ 'ਚ ਅੱਜ ਆਪਾਂ ਬਣਾਉਣੇ ਆ ਜੀ, ਆਪਾਂ ਨੇ ਸੱਤ ਆਲੂ ਲੈ ਲਏ। ਆਲੂ ਆਪਣੇ ਛੋਟੇ ਨੇ, ਇਸ ਕਰਕੇ ਆਪਾਂ ਨੇ ਵੱਧ ਲੈ ਲਏ, ਜੇ ਵੱਡੇ ਨੇ ਤਾਂ ਦੋ ਤਿੰਨ ਵੀ ਵਾਧੂ ਨੇ। ਹੁਣ ਆਪਾਂ ਇਹਨਾਂ ਨੂੰ ਕੱਦੂਕਾਸ਼ ਕਰ ਲੈਨੇ ਆਲੂਆਂ ਨੂੰ, ਕਿਉਂਕਿ ਇਹਨਾਂ ਦੇ ਵਿੱਚ ਗੰਢ ਨਹੀਂ ਰਹਿਣੀ ਚਾਹੀਦੀ ਜੀ, ਬਿਲਕੁਲ ਆਪਾਂ ਨੂੰ ਬਰੀਕ ਚਾਹੀਦੇ ਨੇ। ਸਾਰੇ ਆਲੂਆਂ ਨੂੰ ਕੱਦੂਕਾਸ਼ ਕਰ ਲੈਂਦੇ ਆ। ਕੱਦੂਕਾਸ਼ ਕਰਨ ਨਾਲ ਜੀ ਇਹਦੀ ਗੰਢ ਜੀ ਉਹ ਹੋ ਜਾਂਦੀ ਹੈ, ਜੇ ਆਪਾਂ ਕੱਦੂਕਾਸ਼ ਨਹੀਂ ਕਰਦੇ ਫਿਰ ਇਹਦੇ ਤੇ ਜ਼ਰੂਰ ਗੱਠਾਂ ਵਿੱਚ ਰਹਿ ਜਾਂਦੀਆਂ ਨੇ, ਨਹੀਂ ਮਰਦੀਆਂ। ਹੱਥ ਨਾਲ ਆਪਾਂ ਜਿੰਨਾ ਮਰਜ਼ੀ ਉਹ ਕਰ ਲਈਏ ਜਾਂ ਕਿਸੇ ਚੀਜ਼ ਨਾਲ, ਇਸ ਲਈ ਆਪਾਂ ਇਹਨਾਂ ਨੂੰ ਕੱਦੂਕਾਸ਼ ਕਰ ਲੈਂਦੇ ਹਾਂ। ਲਓ ਜੀ ਆਲੂ ਆਪਣੇ ਕੱਦੂਕਾਸ਼ ਹੋ ਗਏ ਸਾਰੇ, ਆਹੀ ਲਾਸਟ ਆਲੂ ਰਹਿ ਗਿਆ ਜੀ। ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਪਿਆਜ਼। ਇੱਕ ਪਿਆਜ਼ ਆਪਾਂ ਨੇ ਬਰੀਕ ਕੱਟ ਲਿਆ। ਧਨੀਆ ਐਡ ਕਰ ਲੈਂਦੇ ਹਾਂ, ਧਨੀਆ ਆਪਾਂ ਪਾ ਲਵਾਂਗੇ ਖਾਸਾ ਸਾਰਾ, ਕਿਉਂਕਿ ਧਨੀਏ ਨਾਲ ਟੇਸਟ ਬਹੁਤ ਵਧੀਆ ਆਉਂਦਾ ਜੀ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਨੂਣ ਮਿਰਚ ਸਵਾਦ ਅਨੁਸਾਰ, ਨਮਕ ਪਾ ਲੈਂਦੇ ਹਾਂ ਜੀ, ਮਿਰਚ ਪਾ ਲੈਂਦੇ ਹਾਂ। ਹਰੀ ਮਿਰਚ ਅੱਜ ਆਪਣੇ ਕੋਲ ਨਹੀਂ ਹੈਗੀ, ਆਪਾਂ ਸਕਿਪ ਕਰਤੀ।
ਹਲਦੀ ਪਾ ਲੈਂਦੇ ਹਾਂ ਜੀ, ਕਿਉਂਕਿ ਹਲਦੀ ਨਾਲ ਥੋੜਾ ਜਿਹਾ ਕਲਰ ਵਧੀਆ ਆ ਜਾਂਦਾ। ਥੋੜੀ ਜਿਹੀ ਹਲਦੀ ਪਾਵਾਂਗੇ। ਹੁਣ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਹਾਂ। ਲਓ ਜੀ, ਮਸਾਲੇ, ਨੂਣ, ਮਿਰਚ ਆਪਣਾ ਮਿਕਸ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਆਟਾ। ਆਟਾ ਆਪਣੇ ਕਣਕ ਦਾ ਤਾਂ ਥੋੜਾ, ਮੱਕੀ ਦਾ ਜ਼ਿਆਦਾ ਆ। ਲਓ ਜੀ, ਉੱਪਰ ਮੈਂ ਛਾਣ ਕੇ ਕਣਕ ਦਾ ਪਾ ਲਿਆ ਤੇ ਨੀਚੇ ਮੱਕੀ ਦਾ ਤੀ। ਕਣਕ ਦਾ ਤਾਂ ਥੋੜਾ ਜਿਹਾ ਪਾਇਆ, ਮੱਕੀ ਦਾ ਜ਼ਿਆਦਾ ਆ। ਇੱਕ ਹਿੱਸਾ ਆਪਾਂ ਨੇ ਪਾ ਲਿਆ ਕਣਕ ਦਾ ਤੇ ਦੋ ਹਿੱਸੇ ਮੱਕੀ ਦਾ। ਲਓ ਜੀ, ਇਹਨਾਂ ਨੂੰ ਹੁਣ ਸਾਰੇ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਆਲੂਆਂ ਦੇ ਵਿੱਚ, ਤਾਂ ਜੋ ਆਲੂਆਂ ਦੀ ਕੋਈ ਵੀ ਗੰਢ ਜੀ ਨਾ ਬਣੀ ਰਹਿ ਜਾਵੇ। ਚੰਗੀ ਤਰ੍ਹਾਂ ਆਪਾਂ ਮਿਕਸ ਰਲਾ ਲੈਂਦੇ ਹਾਂ ਆਟੇ ਦੇ ਵਿੱਚ। ਲਓ ਜੀ, ਇੱਧਰ ਆਪਾਂ ਨੇ ਲੈ ਲਿਆ ਗਰਮ ਪਾਣੀ। ਮੈਂ ਤਵੇ ਤੇ ਧਰਤਾ ਤੀ ਪਾਣੀ ਦਾ। ਬਹੁਤਾ ਗਰਮ ਵੀ ਨਹੀਂ ਚਾਹੀਦਾ ਤੇ ਬਹੁਤਾ ਠੰਡਾ ਵੀ ਨਹੀਂ। ਥੋੜਾ ਥੋੜਾ ਆਟਾ ਪਾਣੀ ਪਾ ਕੇ ਆਪਾਂ ਆਟਾ ਗੁੰਨ ਲੈਂਦੇ ਹਾਂ। ਚੰਗੀ ਤਰ੍ਹਾਂ ਮਲ ਮਲ ਕੇ ਆਟੇ ਨੂੰ ਆਪਾਂ ਗੁੰਨ ਲਵਾਂਗੇ। ਅੱਜ ਆਪਾਂ ਮੱਕੀ ਦੀ ਆਲੂਆਂ ਵਾਲੀ ਰੋਟੀ ਬਣਾਉਣੇ ਆ, ਬਹੁਤ ਟੇਸਟੀ ਤੇ ਵਧੀਆ ਬਣਦੀ ਹੈ ਜੀ, ਕਿਉਂਕਿ ਪਰੌਂਠੇ ਜਦ ਆਪਾਂ ਖਾਂਦੇ ਆ ਹੈਵੀ ਹੋ ਜਾਂਦੇ ਨੇ, ਨਹੀਂ ਖਾਧੇ ਜਾਂਦੇ। ਇਸ ਲਈ ਅੱਜ ਆਪਾਂ ਮੱਕੀ ਦੇ ਆਟੇ 'ਚ ਪਾ ਲਏ ਆਲੂ। ਚਲੋ ਜੀ, ਆਪਾਂ ਇਹਨੂੰ ਪੰਜ ਦਸ ਮਿੰਟ ਲਈ ਢੱਕ ਕੇ ਰੱਖ ਦਿੰਨੇ ਆ ਆਟੇ ਨੂੰ। ਲਓ ਜੀ, ਇੱਧਰ ਚੁੱਲ੍ਹੇ ਦੇ ਵਿੱਚ ਆਪਾਂ ਨੇ ਮਚਾ ਲਈ ਅੱਜ ਅੱਗ, ਕਿਉਂਕਿ ਧੁੱਪ ਨਿਕਲੀ ਹੋਈ ਆ, ਹਵਾ ਅੱਜ ਹੈ ਨਹੀਂ। ਜਦ ਹਵਾ ਚੱਲਦੀ ਹੁੰਦੀ ਆ ਫਿਰ ਹੋ ਜਾਂਦਾ ਔਖਾ ਜੀ, ਆਪਣੇ ਚੁੱਲ੍ਹੇ ਤੇ ਸੱਤ ਨਹੀਂ ਹੈਗੀ, ਫਿਰ ਸਿੱਧੀ ਹਵਾ ਖੇਤਾਂ ਕਰਕੇ ਆ ਵਿੱਚ ਵੜਦੀ ਹੈ ਚੁੱਲ੍ਹੇ ਦੇ, ਧੂੰਆਂ ਹੋਈ ਜਾਂਦਾ, ਫਿਰ ਅੱਗ ਮੱਚਦੀ ਨਹੀਂ। ਇਸ ਲਈ ਫਿਰ ਆਪਾਂ ਧੂੰਆਂ ਚੁੱਲ੍ਹੇ ਤੇ ਨਹੀਂ ਬਣਾਉਂਦੇ। ਅੱਜ ਮੌਸਮ ਵਧੀਆ ਤੀ, ਅੱਜ ਆਪਾਂ ਚੁੱਲ੍ਹੇ ਤੇ ਅੱਗ ਮਚਾ ਲਈ। ਗਰਮ ਹੋ ਕਰ ਲੈਂਦੇ ਆਪਾਂ। ਲਓ ਜੀ, ਆਪਾਂ ਥੋੜਾ ਜਿਹਾ ਆਟਾ ਲੈ ਲੈਂਦੇ ਹਾਂ, ਇਹਨੂੰ ਆਪਾਂ ਚੰਗੀ ਤਰ੍ਹਾਂ ਮਲ ਲੈਂਦੇ ਹਾਂ, ਕਿਉਂਕਿ ਜਿੰਨਾ ਆਪਾਂ ਆਟਾ ਮਲਾਂਗੇ ਉਨੀ ਉਹ ਆਪਣੀ ਰੋਟੀ ਵਧੀਆ ਆਊਗੀ। ਚੰਗੀ ਤਰ੍ਹਾਂ ਆਪਾਂ ਇਹ ਤੇ ਜ਼ੋਰ ਨਾਲ ਮਲਾਂਗੇ। ਲਓ ਜੀ, ਪਾਣੀ ਦਾ ਹੱਥ ਲਾ ਲਿਆ ਆਪਾਂ ਨੇ, ਹੁਣ ਆਪਾਂ ਪੇੜਾ ਬਣਾ ਲੈਂਦੇ।
ਅੱਗ ਵੀ ਆਪਣੀ ਵਧੀਆ ਮੱਚ ਪਈ ਕਿਉਂਕਿ ਡੱਕੇ ਸਲਾਬੇ ਹੀ ਨੇ ਜੀ। ਹੁਣ ਆਪਾਂ ਰੋਟੀ ਨੂੰ ਚੰਗੀ ਤਰ੍ਹਾਂ ਵੇਲ ਲੈਂਦੇ ਹਾਂ, ਪਕਾ ਲੈਂਦੇ ਹਾਂ ਹੱਥਾਂ ਤੇ। ਲਓ ਜੀ, ਹੁਣ ਤਵੇ ਦੇ ਉੱਪਰ ਪਾ ਲੈਂਦੇ ਹਾਂ। ਜਿਹੜਾ ਕਾਂਡਾ ਥੋੜਾ ਜਿਹਾ ਫਟ ਗਿਆ ਕਿਉਂਕਿ ਇਹ ਆਲੂਆਂ ਕਰਕੇ ਹੋ ਜਾਂਦਾ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪੱਕਣ ਦਿੰਦੇ ਹਾਂ। ਲਓ ਜੀ, ਇੱਕ ਪਾਸਾ ਆਪਣਾ ਰੋਟੀ ਦਾ ਪੱਕ ਗਿਆ। ਹੁਣ ਆਪਾਂ ਪਾਸਾ ਇਹਦਾ ਪਲਟ ਦਿੰਦੇ ਹਾਂ ਕਿਉਂਕਿ ਆਲੂਆਂ ਵਾਲੀ ਰੋਟੀ ਆ, ਥੋੜੀ ਜਿਹੀ ਟਾਈਮ 'ਚ ਬਣਦੀ ਹੈ। ਦੇਖੋ ਕਿੰਨਾ ਸੋਹਣਾ ਬਣ ਗਿਆ। ਹੁਣ ਦੂਜੇ ਪਾਸੇ ਨੂੰ ਆਪਾਂ ਚੰਗੀ ਤਰ੍ਹਾਂ ਪੱਕਣ ਦਿੰਦੇ ਹਾਂ। ਲਓ ਜੀ, ਹੁਣ ਇਹਦਾ ਆਪਾਂ ਦੂਜਾ ਪਾਸਾ ਵੀ ਪਲਟ ਦਿੰਦੇ ਹਾਂ। ਉਹ ਰੋਟੀ ਆਪਣੀ ਬਣ ਗਈ, ਆਪਾਂ ਫਿਰ ਲਾਉਣੇ ਇੰਨੇ ਆਪਾਂ ਦੂਜੀ ਰੋਟੀ ਬਣਾ ਲਈਏ। ਹੋਰ ਪਾਣੀ ਦਾ ਹੱਥ ਲਾ ਕੇ ਇਹਨੂੰ ਵਧਾ ਲੈਂਦੇ ਹਾਂ। ਚਲੋ ਜੀ, ਇਹਨੂੰ ਰੋਟੀ ਜਿਹੜੀ ਆਪਣੀ ਰੋਟੀ ਬਣ ਗਈ ਉਹਨੂੰ ਆਪਾਂ ਲਾ ਲੈਂਦੇ ਹਾਂ ਨੀਚੇ। ਇਹਨੂੰ ਆਪਾਂ ਰਾੜ ਲੈਂਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਇਹ ਰੋਟੀ ਨੂੰ ਵੀ ਆਪਾਂ ਥੱਲ ਲੈਂਦੇ ਹਾਂ, ਪੱਕ ਲੈਣ ਦਿੰਦੇ ਹਾਂ। ਲਓ ਜੀ, ਰੋਟੀ ਆਪਣੀ ਬਣ ਗਈ। ਇਹ ਵੀ ਆਪਣੀ ਰੋਟੀ ਬਣ ਗਈ। ਇਹਨੂੰ ਆਪਾਂ ਨੀਚੇ ਲਾ ਲੈਂਦੇ ਹਾਂ, ਹੋਰ ਰੋਟੀ ਆਪਾਂ ਉੱਪਰ ਪਾ ਦਿੰਦੇ ਹਾਂ। ਲਓ ਜੀ, ਇਹ ਰੋਟੀ ਵੀ ਆਪਣੀ ਚੰਗੀ ਤਰ੍ਹਾਂ ਰੜ ਗਈ। ਆਪਾਂ ਮੱਖਣ ਦੇ ਨਾਲ ਰੋਟੀਆਂ ਨੂੰ ਚੋਪੜ ਲੈਂਦੇ ਹਾਂ।
ਉੱਪਰ ਆਪਾਂ ਧਰ ਲੈਂਦੇ ਹਾਂ ਹੋਰ ਮੱਖਣ। ਦਹੀਂ ਨਾਲ ਖਾਓ, ਮੱਖਣ ਨਾਲ ਖਾਓ। ਤੁਸੀਂ ਵੀ ਜ਼ਰੂਰ ਆਲੂਆਂ ਵਾਲੀ ਰੋਟੀ ਟਰਾਈ ਕਰਕੇ ਦੇਖਿਓ, ਕਿਉਂਕਿ ਪਰੌਂਠੇ ਨਹੀਂ ਜੀ ਉਹ ਹਾਜ਼ਮ ਆਉਂਦੇ ਅੱਜ ਕੱਲ੍ਹ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਮੱਕੀ ਦੀਆਂ ਰੋਟੀਆਂ ਆਲੂਆਂ ਵਾਲੀਆਂ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।